ਬੜੀ ਲੰਬੀ ਲਾਈਨ ਪਰ ਆ ਬੜੀ ਲੰਬੀ ਲਾਈਨ ਆ ਬੁਰਾ ਬੁਰਾ ਉਹ ਬੁਰਾ ਆ ਰਹੀ ਆ ਅੰਦਰ ਤੇ ਹੋਰ ਬੁਰਾ ਆ ਆ ਮਨੀਆ ਲੈ ਪਰ ਆ ਦੇ ਕੁਝ ਹੋਦਾ ਨਹੀਂ ਵੀ ਇਸ ਨਹੀਂ ਹੋਈ ਆ ਫੋਟੋ ਕਿਥੋਂ ਨਹੀਂ ਪਹਿਲਾਂ ਕਰੀ ਵੀਰੋ ਵਧੀਆ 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 ਯਾਰ एक संदर्भ और सब के मामले में ਨਹੀਂ ਨਹੀਂ ਆਪਾਂ ਡੀਐਸਪੀ ਵਿਜੀਟਸ ਯੂਨਿਟ ਅੰਮ੍ਰਿਤਸਰ ਚ ਤਣਾਦਾ ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਏ ਦਫ਼ਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕਪੜੇ ਵਾਦੀ ਚੱਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਦੇ ਰਿਕਾਰਡ ਚੈੱਕ ਕਰ ਰਹੀਆਂ ਉਸ ਤੋਂ ਬਾਅਦ ਜੋ ਵੀ ਇੱਥੇ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜੀ ਇਹ ਜਿੰਨ ਜਨਰਲ ਕੰਪਲੇਂਟਾਂ ਦੇ ਚੱਲਦੀ ਰਹਿੰਦੀਆਂ ਜੀ ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਆ ਆਰਟੀਆ ਦਫਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ ਉਹਦੇ ਸਬੰਧੀ ਅੱਜ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰੀਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ ਉਹ ਬੋਲੀ ਦੱਸ ਰਹੇ ਆ ਜੀ ਜੋ ਵੀ ਗੱਲਬਾਤ ਹੈ ਰਹੀ ਹੋ ਸਾਰਾ ਆਪਾਂ ਰਿਕਾਰਡ ਤੇ ਲੈ ਕੇ ਆ ਰਹੇ ਹਾਂ ਦੱਸਿਆ ਜਾ ਰਿਹਾ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰੋਂ ਨਿਕਲ ਚੁੱਕੇ ਉਹ ਕੋਈ ਗੱਲ ਨਹੀਂ ਜੀ ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ ਮੈਂ ਕੋਰਪੋਰੀਕਲ ਕਰਨਾ ਚਾਹੁੰਦਾ ਤੁਸੀ ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕਟ ਇਨਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਫਿਰ ਉਹਦੇ ਖਿਲਾਫ ਮੁਕਦਮਾ ਦਰਜ ਕੀਤਾ ਜਾਏਗਾ ਜੀ ਕੋਈ ਕੋਈ ਇਨਟਰੋਡਕਸ਼ਨ ਬਾਤ ਕਰ ਐ ਡੀਐਸਪੀ ਸਰਿੰਦਰ ਸਿੰਘ ਜੀ ਮੈਂ ਡੀਐਸਪੀ ਇਥੇ ਵਿਜੀਲੈਂਸ ਯੂਨਿਟ ਅੰਮ੍ਰਿਤਸਰ ਤਨਖਾਤ ਹਾਂ ਜੀ ਥੈਂਕ ਯੂ ਜੀ ਦੇ ਸਦੋਂ ਜਿਹੜੇ ਤਕਰੀਰਾਂ ਨੇ ਅਵਸਰ